ਤਾਂ ਬਹੁਤ ਸਾਰੇ ਨੌਜਵਾਨ ਨਸ਼ੇ ਦੀ ਮਾੜੀ ਲਤ ਲੱਗਣ ਕਾਰਨ ਗਲਤ ਕੰਮਾਂ ਦੇ ਵਿੱਚ ਪੈ ਜਾਂਦੇ ਨੇ। ਪਹਿਲਾਂ ਤਾਂ ਉਹ ਘਰਦਿਆਂ ਨੂੰ ਤੰਗ ਕਰਦੇ ਨੇ, ਘਰਦਿਆਂ ਤੋਂ ਪੈਸੇ ਲੈਂਦੇ ਨੇ, ਪਰ ਜਦੋਂ ਘਰਦਿਆਂ ਨੂੰ ਪਤਾ ਲੱਗ ਜਾਂਦਾ ਕਿ ਇਹ ਨਸ਼ੇ ਦੇ ਰਸਤੇ ਪੈ ਗਏ ਨੇ, ਤਾਂ ਘਰਦੇ ਵੀ ਉਹਨਾਂ ਨੂੰ ਜਿਹੜੇ ਪੈਸੇ ਆ ਉਹ ਦੇਣੇ ਬੰਦ ਕਰ ਦਿੰਦੇ ਨੇ। ਤਾਂ ਫਿਰ ਬਾਅਦ ਵਿੱਚ ਉਹ ਆਪਣੇ ਯਾਰਾਂ ਦੋਸਤਾਂ ਤੋਂ ਪੈਸੇ ਮੰਗਦੇ ਨੇ, ਪਰ ਜਦੋਂ ਯਾਰਾਂ ਦੋਸਤਾਂ ਦੇ ਕੋਲੋਂ ਪੈਸੇ ਮੰਗ ਕੇ ਜਦੋਂ ਨਸ਼ਾ ਪੱਤਾ ਕਰਦੇ ਨੇ, ਨਹੀਂ ਸਰਦਾ, ਤਾਂ ਫਿਰ ਉਹਨਾਂ ਦਾ ਜਿਹੜਾ ਧਿਆਨ ਹੈ ਉਹ ਗਲਤ ਕੰਮਾਂ ਵੱਲ ਚੱਲ ਜਾਂਦਾ। ਗਲਤ ਕੰਮਾਂ ਵੱਲ ਜਦੋਂ ਧਿਆਨ ਜਾਂਦਾ, ਫਿਰ ਉਹ ਕਿਸੇ ਵੀ ਚੀਜ਼ ਨੂੰ ਨਹੀਂ ਦੇਖਦੇ, ਕਿਸੇ ਵੀ ਚੀਜ਼ ਨੂੰ ਜਿਹੜਾ ਨਿਸ਼ਾਨਾ ਬਣਾ ਲੈਂਦੇ ਨੇ। ਤਾਂ ਬਹੁਤ ਸਾਰੇ ਨੌਜਵਾਨ ਹੈ ਜਿਹੜੇ ਚੋਰੀਆਂ ਕਰਕੇ ਜਿਹੜੀ ਨਸ਼ੇ ਦੀ ਪੂਰਤੀ ਕਰਦੇ ਨੇ। ਤਾਂ ਅਜਿਹਾ ਹੀ ਕੁਝ ਮਾਮਲਾ ਨਸ਼ੇੜੀਆਂ ਦੇ ਵੱਲੋਂ ਆਇਆ। ਨਸ਼ੇੜੀਆਂ ਦੇ ਵੱਲੋਂ ਪਹਿਲਾਂ ਤਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਬੋਰਵੈਲ ਦੀਆਂ ਮੋਟਰਾਂ ਜਾਂ ਤਾਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਤਾਂ ਹੁਣ ਬੋਰਵੈਲ ਦੀਆਂ ਮੋਟਰਾਂ ਨੂੰ ਛੱਡ ਕੇ ਵੱਡੀਆਂ ਚੋਰੀਆਂ ਦੇ ਉੱਪਰ ਆ ਗਏ ਨੇ। ਟਰਾਂਸਫਾਰਮਾਂ ਦੇ ਵਿੱਚੋਂ ਤੇਲ ਕੱਢ ਕੇ ਜਿਹੜਾ ਵੇਚਣਾ ਸ਼ੁਰੂ ਕਰ ਦਿੱਤਾ ਗਿਆ। ਅਜਿਹਾ ਹੀ ਕੁਝ ਮਾਮਲਾ ਜਿਹੜਾ ਸਾਹਮਣੇ ਆਇਆ, ਉਸ ਦੇ ਵਿੱਚ ਨੌਜਵਾਨਾਂ ਦੇ ਕੋਲੋਂ ਤੇਲ ਕੱਢਣ ਵਾਲੇ ਡਰੰਮ ਤੇ ਗੱਡੀ ਬਰਾਮਦ ਹੋਈ ਹੈ। ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਇਹਨਾਂ ਨੂੰ ਟਰੈਪ ਲਾ ਕੇ ਜਿਹੜਾ ਫੜਿਆ, ਬਹੁਤ ਚਿਰ ਤੋਂ ਇਹ ਅੜਿੱਕੇ ਨਹੀਂ ਆ ਰਹੇ ਸੀ, ਪਰ ਸਾਨੂੰ ਜਿਹੜੀ ਹੈ ਕੜੀ ਜਿਹੜੀ ਮੁਸ਼ੱਕਤ ਹੈ, ਬਹੁਤ ਮੁਸ਼ੱਕਤ ਕਰਨ ਤੋਂ ਬਾਅਦ ਵਿੱਚ ਇਹ ਜਿਹੜੀ ਸਫਲਤਾ ਹਾਸਲ ਕੀਤੀ ਹੈ। ਅਸੀਂ ਇਹਨਾਂ ਚੋਰਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ, ਇਹਨਾਂ ਨੂੰ ਫੜ ਲਿਆ, ਤਾਂ ਹੁਣ ਉਹਨਾਂ ਨੂੰ ਉਹਨਾਂ ਨੇ ਪੁਲਿਸ ਦੇ ਹਵਾਲੇ ਕਰ ਦਿੱਤਾ। ਉਹਨਾਂ ਦੇ ਕੋਲੋਂ ਤੇਲ, ਢੋਲ ਤੇ ਗੱਡੀ, ਹੋਰ ਕਾਫੀ ਜਿਹੜੇ ਸਮਾਨ ਨੇ ਉਹ ਬਰਾਮਦ ਹੋਏ ਨੇ। ਕੀ ਕੁਝ ਕਹਿਣਾ ਕਿਸਾਨਾਂ ਦਾ ਜਦੋਂ ਇਹਨਾਂ ਨੂੰ ਚੋਰਾਂ ਨੂੰ ਫੜਿਆ, ਤਾਂ ਆਓ ਸੁਣਦੇ ਹਾਂ।
ਜੀ, ਮੈਂ ਨਿਸ਼ਾਨ ਸਿੰਘ ਮੇੜੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲੇ ਤੋਂ।
ਹਾਂਜੀ।
ਵੇਖੋ ਜੀ, ਇਹ ਜਿੰਨੇ ਵੀ ਆਪਣੇ ਕਿਸਾਨ ਵੀਰ ਸਾਰੇ ਆ ਜਿਹੜੇ ਲਾਗੇ ਲਾਗੇ ਪਿੰਡਾਂ ਵਾਲੇ ਜਿਹੜੇ ਆ, ਘੱਟੋ ਘੱਟ ਇਹ ਜਿੰਨਾ ਸਾਡਾ ਜਿੰਨਾ ਬੇਟ ਦਾ ਇਲਾਕਾ ਤੇ ਉੱਪਰਲਾ ਇਲਾਕਾ ਜਿਹੜਾ ਸੀਗਾ, ਇਹ ਸਾਰਾ ਹੀ ਪੀੜਤ ਸੀਗਾ ਵੀ ਜਦੋਂ ਵੀ ਕੋਈ ਵੀ ਸੀਜ਼ਨ ਆਉਂਦਾ ਸੀਗਾ, ਭਾਵੇਂ ਉਹ ਝੋਨੇ ਦਾ ਹੋਵੇ ਤੇ ਭਾਵੇਂ ਕਣਕ ਦਾ ਹੋਵੇ, ਤੇ ਜਿਹੜੇ ਪਹਿਲਾਂ ਮੋਟਰਾਂ ਚੋਰੀ ਹੁੰਦੀਆਂ ਝੋਨੇ ਦੇ ਟਾਈਮ ਦੇ ਉੱਤੇ, ਤੇ ਫਿਰ ਆਹ ਹੁਣ ਜਿਹੜਾ ਸੀਜ਼ਨ ਸ਼ੁਰੂ ਹੋਣਾ ਤੇ ਇਹਦੇ ਵਿੱਚ ਤੇਲ ਜਿਹੜਾ ਵਾ ਉਹ ਜਿਹੜਾ ਵਾ ਕੱਢ ਲੈਂਦੇ ਆ, ਤੇ ਜਿਹੜੇ ਟਰਾਂਸਫਾਰਮ ਜਿਹੜੇ ਜਿਹੜੇ ਤੇਲ ਜਿਹੜੇ ਕੱਢ ਲੈਂਦੇ, ਜਦੋਂ ਟਰਾਂਸਫਾਰਮ ਤੋਂ ਤੇਲ ਨਿਕਲ ਜਾਂਦਾ ਵਾ, ਉਹ ਤੋਂ ਬਾਅਦ ਤੇਲ ਨਹੀਂਗਾ ਪੈਂਦਾ, ਟਰਾਂਸਫਾਰਮਰ ਜਿਹੜਾ ਵਾ ਬਦਲਣਾ ਪੈਂਦਾ।
ਜੀ। ਜੀ।
ਲੋਕਾਂ ਨੇ ਪਨੀਰੀਆਂ ਬੀਜੀਆਂ, ਲੋਕਾਂ ਨੇ ਪਨੀਰੀਆਂ ਬੀਜੀਆਂ, ਪੱਠੇ ਬੀਜੇ, ਸਾਰੇ ਸੁੱਕਣ ਡਏ ਆ। ਤੇ ਪਰ ਬੜੀ ਵੱਡੀ ਮੁਸ਼ੱਕਤ ਦੇ ਨਾਲ ਲੋਕਾਂ ਨੇ ਆਪਣੇ ਤੌਰ ਤੇ, ਕਿਸਾਨਾਂ ਨੇ ਜਿਹੜੇ ਸੀਗੇ ਪਹਿਰੇ ਲਾ ਕੇ, ਰਾਤ ਪਹਿਰੇ ਲਾ ਕੇ ਤੇ ਮੱਛਰ ਲੜਾ ਕੇ, ਤੇ ਰਾਤ ਜਿਹੜੇ ਆ ਬੰਦੇ ਜਿਹੜੇ ਘੱਟੋ ਘੱਟ ਦਸ ਪੰਦਰਾਂ ਬੰਦੇ ਸੀ, ਜਿਹਦੇ ਵਿੱਚ ਮੋਟਰਸਾਈਕਲਾਂ ਤੇ ਆਏ ਸੀਗੇ, ਜਿਨ੍ਹਾਂ ਨੇ ਸਾਰਾ ਕੋਈ ਰੈਕੀ ਕੀਤੀ ਸੀਗੀ, ਉਹ ਤੇ ਭੱਜ ਗਏ। ਪਰ ਜਿਹੜੀ ਗੱਡੀ ਦੇ ਵਿੱਚ ਤੇਲ ਜਿਹੜਾ ਸੀਗਾ ਖੜਨਾ, ਲੋਡ ਕਰਨਾ ਸੀ ਜਿਹੜਾ ਸੀਗਾ, ਉਹਦੇ ਵਿੱਚ ਕੈਨ ਤੇ ਵਗੈਰਾ ਵਗੈਰਾ ਜੋ ਸਮਾਨ ਸੀਗਾ ਉਸ ਵਕਤ ਦਾ, ਉਹ ਸਾਰਾ ਜਿਹੜਾ ਬਰਾਮਦ ਕੀਤਾ।
ਇਹਨਾਂ ਦਾ ਲੋਡ ਹੋਣਾ ਹੈ ਤੇਲ।
ਤੇ ਰਾਤ ਨੂੰ ਜਿਹੜਾ ਵਾ ਇਹ ਤਕਰੀਬਨ ਬਾਰਾਂ ਸਾਢੇ ਬਾਰਾਂ ਵਜੇ ਦੇ ਕਰੀਬ ਜਿਹੜੇ ਉਹ ਬੰਦੇ ਜਿਹੜੇ ਫੜੇ ਗਏ। ਪੁਲਿਸ ਨੂੰ ਸੂਚਿਤ ਕੀਤਾ ਗਿਆ ਕਾਹਨੂੰਵਾਨ ਦੀ ਨੂੰ, ਤੇ ਕਾਹਨੂੰਵਾਨ ਦੀ ਪੁਲਿਸ ਨੇ ਬੰਦੇ ਜਿਹੜੇ ਰਾਤ ਇੱਥੇ ਲੈ ਆਂਦੇ ਸੀ ਥਾਣੇ। ਹੁਣ ਇਹ ਜਿੰਨੇ ਵੀ ਸਾਡੇ ਪੰਚ ਤੇ ਸਰਪੰਚ ਵਗੈਰਾ ਤੇ ਜਿਹੜੇ ਕਿਸਾਨ ਵਾ ਜਿਹੜੇ, ਉਹ ਸਾਰੇ ਇੱਥੇ ਅੱਜ ਪਹੁੰਚੇ ਆ। ਕੋਟਲੀ ਤੋਂ ਵੀ, ਕੋਟਲੀ ਹਰਚੰਦਾ ਤੋਂ ਵੀ, ਚੱਕ ਤੋਂ ਵੀ, ਸੱਲੋਪੁਰ ਤੋਂ ਵੀ ਤੇ ਲਾਧੂਪੁਰ ਤੋਂ ਵੀ ਤੇ ਘੂਕਲਾ ਜਿਹੜਾ ਇਹ ਇਹ ਪਿੰਡ ਦੇ ਲੋਕ ਜਿਹੜੇ ਆ, ਇਹ ਸਾਰੇ ਜਿਹੜੇ ਇੱਥੇ ਪਹੁੰਚੇ ਆ। ਬਾਕੀ ਬੇਟ ਦੇ ਬੰਦੇ ਜਿਹੜੇ ਆ ਉਹ ਵੀ ਆ ਰਹੇ ਆ, ਉਹ ਲੇਟ ਪਤਾ ਨਹੀਂ ਕਿਸ ਤਰ੍ਹਾਂ ਹੋ ਗਏ ਆ, ਉਹਨਾਂ ਨੇ ਵੀ ਇੱਥੇ ਪਹੁੰਚਣਾ ਸੀਗਾ। ਸਾਰੇ ਹੀ ਆਪਾਂ ਪੀੜਤ ਵਾਂ, ਸਾਰੇ ਆਪਾਂ ਇਨਸਾਫ ਦੀ ਮੰਗ ਕਰਦੇ ਆ, ਜਿਹਦੇ ਵਿੱਚ ਐਸਐਚਓ ਕੁਲਵਿੰਦਰ ਸਿੰਘ ਨੇ ਬੜਾ ਵਧੀਆ ਡੀਲ ਕਰਕੇ ਉਹਨਾਂ ਨੇ ਕਿਹਾ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਜਿਹੜਾ ਵਾ ਨਿਤਾਰ ਦੇਵਾਂਗੇ। ਚਾਰ ਵਜੇ ਦਾ ਜਿਹੜਾ ਵਾ ਉਹਨਾਂ ਨੇ ਸਮਾਂ ਦਿੱਤਾ ਵਾ। ਚਾਰ ਵਜੇ ਤੋਂ ਪਹਿਲਾਂ ਜਿਹੜੀ ਇਨਵੈਸਟੀਗੇਸ਼ਨ ਕੀ ਕਰਦੇ ਆ, ਕਿਸ ਤਰ੍ਹਾਂ ਹੁੰਦਾ ਵਾ, ਕੀ ਹੁੰਦਾ ਵਾ, ਸਾਰਾ ਕੁਝ ਜਿਹੜਾ ਵਾ ਚਾਰ ਵਜੇ ਤੋਂ ਬਾਅਦ ਜਿਹੜਾ ਵਾ ਪਤਾ ਲੱਗ ਜਾਏਗਾ। ਚਾਰ ਵਜੇ ਦੇ ਨਾਲ ਫੇਰ ਆਪਾਂ ਇਸੇ ਤਰ੍ਹਾਂ ਹੀ ਇੱਥੇ ਆਵਾਂਗੇ। ਦੇਖੋ ਜੀ, ਜਿਹੜੀ ਅਗਲੀ ਕਾਰਵਾਈ ਆ ਉਹ ਆਪਾਂ ਜਿਹੜੀ ਆ ਲੀਕਾਂਗੇ ਸਾਰੇ ਆ, ਲੀਕ ਕੇ ਜਿਹੜੇ ਆ ਫੇਰ ਜਿਹੜੀ ਅੱਗੇ ਜਿਹੜੀ ਚੱਲੂਗੀ ਕਾਰਵਾਈ।
ਹਾਂਜੀ। ਹਾਂਜੀ।